ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇਖੋ ਅਪਰੋਕਸੀਮੇਟਲੀ ਚਾਰ ਪੰਜ ਛੇ ਕੈਸ਼ ਔਰ ਗੋਲਡ ਮਿਲਾ ਕੇ ਹੋਇਆ।
ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ, ਕਿੰਨੇ ਵਜੇ ਘਟਨਾ ਨੂੰ ਅੰਜਾਮ ਦਿੱਤਾ ਹੈ?
ਬਸ ਸਾਡਾ ਪੌਣੇ ਕੁ ਪੰਜ ਅਸੀਂ ਉੱਠੇ ਹਾਂ, ਦੇਖਿਆ ਸਮਾਨ ਖਿੰਡਿਆ ਹੋਇਆ।
ਹੂੰ।
ਠੀਕ ਹੈ, ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋ ਅਲਮਾਰੀ ਚੋਂ ਉਹਨੂੰ ਮਿਲਿਆ ਉਹ ਲੈ ਕੇ ਚਲਾ ਗਿਆ। ਉਸ ਵਕਤ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲ੍ਹੀ ਹੋਈ ਹੈ, ਟੁੱਟੀ ਹੋਈ ਹੈ, ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋਈ।
ਸੀ ਹੂੰ।
ਕੈਮਰੇ ਤੋਂ ਚੈੱਕ ਕੀਤਾ ਤੇ
ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹਨੂੰ?
ਬਿਲਕੁਲ ਵੀ ਨਹੀਂ।
ਹੂੰ।
ਕਰਦੀ ਹਾਂ, ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲਿੱਤਾ, ਮੇਰੇ ਪੈਰਾਂ 'ਚ ਕੁਛ ਅਟਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ। ਮੈਂ ਇੱਕਦਮ ਡਾਊਨ ਹੋ ਗਈ। ਫਿਰ ਮੈंने ਚੀਕ ਮਾਰੀ। ਫਿਰ ਮੈਂ ਸਾਹਮਣੇ ਗੁਆਂਢੀਆਂ ਦੇ ਗਈ, ਮੈਂ ਕਿਹਾ ਦੇਖੀ ਆਏ ਜੇ ਇਹ ਆਏ ਨੇ? ਕਹਿੰਦੀ ਨਹੀਂ। ਮੈਂ ਕਿਹਾ ਐਵੇਂ ਮੈਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ, ਦੇਖੀ ਮੇਰੇ ਘਰ। ਉਹਨਾਂ ਨੇ ਦੇਖਿਆ ਦੁਬਾਰਾ ਨੂੰ। ਫਿਰ ਮੈਂ ਪਾਪਾ ਨੂੰ ਫੋਨ ਕੀਤਾ, ਆਪਣੇ ਸਹੁਰੇ ਨੂੰ। ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ, ਮੇਰੇ ਹਸਬੈਂਡ ਹੁਣੇ ਗਏ ਨੇ। ਫਿਰ ਮੈਂ ਬਾਹਰ ਹੀ ਬੈਠ ਗਈ, ਅੰਦਰ ਦੇਖਣ ਜੀ ਨਹੀਂ ਸੀ ਕਰਦਾ।
ਕਿੰਨੇ ਕੁ ਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰਕੇ?
ਗੋਲਡ ਸੀਗਾ, ਕੈਸ਼ ਸੀਗਾ।
ਕਿੰਨਾ ਕੁ?
ਦੋ ਕੁ ਤੋਲੇ, ਦੋ ਢਾਈ ਤੋਲੇ ਸੋਨਾ ਸੀਗਾ, ਬਾਕੀ ਵੀਹ ਪੱਚੀ ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਹੂੰ। ਅੱਛਾ।
ਇਹ ਚਾਹ ਬਣਾ ਰਹੇ ਸੀ, ਉਸ ਤੱਕ ਤੱਕ ਮੈਨੂੰ ਖੜਕਾ ਆ ਰਿਹਾ ਸੀਗਾ ਇਹਨਾਂ ਦੇ।
ਹੂੰ।
ਛੇ ਵਜੇ ਤੋਂ ਲੈ ਕੇ ਸਵਾ ਛੇ ਦੇ ਵਿੱਚ ਵਿੱਚ।
ਫਿਰ ਨਹੀਂ ਮੈਨੂੰ ਪਤਾ ਲੱਗਿਆ,
ਇਹ ਤੁਹਾਨੂੰ ਬਿਲਕੁਲ ਵੀ ਨਹੀਂ, ਘੱਟੋ ਘੱਟ ਪੰਜ ਸੱਤ ਮਿੰਟ ਤਾਂ ਲਾਏ ਹੋਣੇ ਜਿਵੇਂ ਫਰੋਲਿਆ ਹੋਊ।
ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ।
ਹੂੰ। ਤੁਹਾਨੂੰ ਸੁਰਤ ਹੀ ਨਹੀਂ ਰਹੀ।
ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ, ਮੈਂ ਇਹ ਮੈਨੂੰ ਕਹਿੰਦੇ ਕਾਂਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ, ਤੈਨੂੰ ਤਾਂ ਇਹ ਵੀ ਪਤਾ ਮੈਂ ਕਿਤੇ, ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ 'ਚ ਇਹ ਕੀ ਕੀ ਕਰ ਰਹੇ ਨੇ, ਮੈਨੂੰ ਇੰਨਾ ਵੀ ਪਤਾ ਹੁੰਦਾ।
ਹੂੰ। ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਉਹ ਐਂਟਰ ਹੋਇਆ, ਕਦੋਂ ਨਹੀਂ।
ਨਾ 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 ਨਾ।
ਇਹ ਮੈਂ ਥੋੜ੍ਹੀ ਜਿਹੀ ਲਾਈਟ ਮਚਾਨਾ ਕਹੀਂ ਲਾਈਟ ਮਚਾਈ।
ਟੋ ਟੋਟਲ ਟੋਟਲ ਗੋਲਡ ਕਿੰਨੇ ਲੱਖ ਦਾ ਸੀ ਤੁਹਾਡਾ?
ਦੋ ਕੁ ਦੋ ਕੁ ਦਾ ਲਾ ਲਓ।
ਦੋ ਦਸ ਦਾ ਸਮਝੋ।
ਦੋ ਲੱਖ ਦਾ।
ਹਾਂ, ਕੈਸ਼ ਅਠਾਰਾਂ ਕੁ ਹਜ਼ਾਰ ਤਾਂ ਉਹ ਨਵੇਂ ਨਵੇਂ ਨੋਟ ਸੀਗੇ ਅਤੇ ਬਾਕੀ ਵੀਹ
ਕੈਸ਼ ਕਿੰਨਾ ਸੀ? ਹੂੰ।
ਜਿਹੜਾ ਲੇਬਰ ਵਾਲਿਆਂ ਵਾਸਤੇ ਮੈਂ ਰੱਖਦਾ ਪੰਦਰਾਂ
ਹਜ਼ਾਰ ਦੋ ਦੋ ਹਜ਼ਾਰ ਉੱਥੇ ਪਿਆ ਸੀ ਅਤੇ ਇੱਕ
ਹੂੰ।
ਸੋਲਾਂ ਹਜ਼ਾਰ ਉਹ ਸੀਗਾ, ਜਿਹੜਾ ਮੈਂ ਲੇਬਰ
ਇਹਨਾਂ ਦਾ ਪਰਸ 'ਚ ਪਿਆ ਸੀ ਹਜ਼ਾਰ।
ਹੂੰ।
ਵਾਲਿਆਂ ਵਾਸਤੇ ਰੱਖਦਾ।
ਹੂੰ।
ਚੋਰੀ ਜੀ ਇੱਕ, ਦੂਜਾ ਮੇਰਾ, ਤੀਜਾ ਮੁਖੀ ਦਾ, ਚੌਥਾ ਉਹ ਮ- ਦੋ ਘਰ ਉੱਧਰ ਨੇ, ਪੰਜ ਘਰਾਂ 'ਚ ਚੋਰੀ ਹੋਈ ਹੈ। ਸਵੇਰੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ।
ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਂ ਕੁਝ ਕੱਢਣ ਦੀ, ਅਲਮਾਰੀ ਚੋਂ ਕੱਢ ਨਹੀਂ ਪਾਏ, ਕਾਮਯਾਬ ਨਹੀਂ ਹੋ ਪਏ। ਮੇਰੀ ਜਾਗ ਖੁੱਲ ਚੁੱਕੀ ਸੀਗੀ। ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ।
ਨਹੀਂ ਜ- ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਹਾਂਜੀ, ਅਸੀਂ ਦੋਨੋਂ ਸੁੱਤੇ ਪਏ ਸੀ। ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ। ਮੋਬਾਈਲ ਸਰਾਣੇ ਤੋਂ ਚੱਕਿਆ, ਇਹ ਗੇਟ ਖੁੱਲਿਆ ਨਹੀਂ, ਕੱਪੜੇ ਨੀਚੋਂ ਦੀ ਕੱਢ ਲਿਆ ਉਹਨਾਂ ਨੇ।
ਨਹੀਂ, ਜਦੋਂ ਗੇਟ ਦਾ ਖੜਕਾ ਹੋਇਆ ਤੁਹਾਨੂੰ ਬਿਲਕੁਲ?
ਉਦੋਂ ਉਦੋਂ ਜਾਗ ਖੁੱਲੀ ਹੈ ਮੇਰੀ।
ਹੂੰ।
ਦੇਖਿਆ ਉਹਤੇ ਸੀ ਸੀ ਟੀ ਵੀ ਫੁਟੇਜ ਮਿਲਿਆ ਸਾਨੂੰ, ਉਹ ਸੀ ਸੀ ਟੀ ਵੀ ਫੁਟੇਜ ਲੈ ਕੇ ਅਸੀਂ ਦੇਖ ਰਹੇ ਹਾਂ, ਚੋਰ ਦੀ ਭਾਲ ਕਰ ਰਹੇ ਹਾਂ ਜੀ।
ਕਿੰਨੇ ਘਰਾਂ 'ਚ ਦਿੱਤੇ ਹੋ? ਕਹਿੰਦੇ ਵੀ ਪੰਜ ਘਰਾਂ 'ਚ ਤਾਂ।
ਇਹ ਦੋ ਤਿੰਨ ਘਰਾਂ 'ਚ ਦੱਸ ਰਹੇ ਨੇ, ਸਾਡੇ ਕੋਲ ਹਾਲੇ ਤਾਂ ਦੋ ਘਰ ਹੀ ਆਏ ਨੇ ਜੀ, ਬਾਕੀ ਤਾਂ ਕੋਈ ਆਇਆ ਨਹੀਂ ਹਾਲੇ ਤੱਕ।
ਹੂੰ। ਹੂੰ।
ਇਹ ਤੜਕ ਸਵੇਰੇ ਦਾ ਜਿਹੜਾ
ਇਹ ਪੰਜ ਵਜੇ ਤੋਂ ਬਾਅਦ ਦੀ ਦੱਸਦੇ, ਪੰਜ ਵਜੇ ਤੋਂ ਬਾਅਦ ਹੀ ਹੋਇਆ ਜਿੱਥੇ ਵੀ ਹੋਇਆ ਜੀ।
ਚੋਰ ਕਿੱਥੋਂ ਦੀ ਐਂਟਰ ਹੋਇਆ?
ਚੋਰ ਇਹ ਸਰ ਜਿਹੜੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ, ਛੱਤਾਂ ਉੱਪਰ ਦੇ, ਥੱਲੇ ਤਾਂ ਕਿਸੇ ਗਲੀ 'ਚ ਆ ਹੀ ਨਹੀਂ ਰਿਹਾ ਕਿਤੇ।
ਜਿਵੇਂ ਸੀਸੀਟੀਵੀ 'ਚ ਕੀ ਹੈ, ਕਿੰਨੇ ਚ?
ਸੀ ਸੀ ਟੀ ਵੀ ਇੱਕ ਘਰ 'ਚ ਸੀ ਸੀ ਟੀ ਵੀ ਮਿਲੀ ਹੈ ਥੋੜ੍ਹੀ ਜਿਹੀ ਸਾਨੂੰ, ਉਹਦੇ ਨਾਲ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ ਉਹਦੀ ਭਾਲ।
ਹੂੰ।
ਘਰ ਦੇ ਮੈਂਬਰ ਵੀ ਘਰ ਦੇ ਮੌਜੂਦ ਸੀ ਉਹ।
ਘਰ ਤੇ ਹਾਂ ਜੀ ਸਰ, ਸਾਰੇ ਘਰ ਦੇ ਵਿੱਚ ਸੀਗੇ ਜੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਸ ਤੋਂ ਬਾਅਦ ਵੀ ਦੇਖੋ।
ਹਾਂ, ਉਸ ਤੋਂ ਬਾਅਦ ਵੀ ਐਡੇ ਵੱਡੇ।
ਤੇ ਇੱਕ।